ਜੋ ਸਰੋਂ ਦਾ ਪਲਿਆ ਹੋਵੇ।
ਤੇ ਜੀ ਆਪਣੇ ਦਰਸ਼ਕਾਂ ਦਾ ਨਾ ਇੱਕ ਹੋਰ ਸਵਾਲ ਸੀਗਾ, ਜਿਹੜੇ ਆ ਜਾਨਵਰ ਆਪਣੇ ਵੀ ਸੁੱਕ ਜਾਂਦੇ ਆਮ ਕਬੂਤਰ ਨਾ, ਇਹਨਾਂ ਦਾ ਕੀ ਇਲਾਜ ਹੈ ਜੀ?
ਇਹਨਾਂ ਦਾ ਇਲਾਜ ਬਾਈ ਆਪਣੇ ਕੋਲ ਤਾਂ ਨਾ ਬਹੁਤ ਪੁਰਾਣੀਆਂ ਦੱਸੀਆਂ ਹੋਈਆਂ ਜੀ, ਮੈਂ ਬੋੜੇ ਤੇ ਬਾਈ ਇਕੱਠੇ ਗਏ ਸੀਗੇ, ਸਾਨੂੰ ਦੱਸਿਆ ਜੀ, ਬਹੁਤ ਤਗੜੇ ਖਿਡਾਰੀ ਨੇ। ਇਹਨਾਂ ਪੰਜ ਆਈਟਮਾਂ, ਪੰਜਾਂ ਗੋਲੀਆਂ ਦਾ, ਮੰਨ ਲਾ ਵੀ ਮੈਂ ਤੁਹਾਨੂੰ ਨਾਂ ਦੱਸ ਦਿੰਨਾ, ਉਹਦੇ ਨਾਲ ਤੁਹਾਡਾ ਕਬੂਤਰ ਮਰਦਾ ਨਹੀਂ ਸੁੱਕ ਕੇ।
ਠੀਕ ਹੈ ਜੀ।
ਟੈਰਾਮਾਈਸਿਨ ਦੀਆਂ ਤਿੰਨ ਗੋਲੀਆਂ, ਲੈਬ 52 ਦੀਆਂ 20 ਗੋਲੀਆਂ, ਸਿਪਰਾਡੇਨ 10 ਗੋਲੀਆਂ, ਸਿਪਰੋਵੈਡ 500 mg ਪੰਜ ਗੋਲੀਆਂ, ਠੀਕ ਆ, ਤੇ ਬੈਟਨੀਸੋਲ 10 ਗੋਲੀਆਂ।
ਹਾਂਜੀ। ਠੀਕ। ਠੀਕ। ਠੀਕ।
ਇਹਨਾਂ ਨੂੰ ਸਾਰਿਆਂ ਨੂੰ ਰਗੜ ਕੇ ਚੰਗੀ ਤਰ੍ਹਾਂ ਪਾਊਡਰ ਬਣਾ ਲੈਣਾ। ਜਿਹੜਾ ਕਬੂਤਰ ਲੱਗਦਾ ਵੀ ਸੁੱਕਦਾ ਇਹ, ਉਹਨੂੰ 2-3 ਦਿਨ ਹੀ ਦੇਣੀ ਹੈ ਸੁਬਹ ਸ਼ਾਮ, ਮੰਨ ਲਾ ਵੀ ਚੁੰਡੀ ਛੋਟੀ ਜੀ।
ਹਾਂਜੀ।
ਤੇ ਬਸ ਉਹ ਉੱਤੋਂ ਦੀ ਪਾਣੀ ਦੇ ਦੇਣਾ ਤੇ ਕਬੂਤਰ 9 ਬਰ 9 ਹੋ ਜਾਂਦਾ ਬਾਈ ਜਮਾਂ। ਤੇ ਬਲਕਿ ਬਸ ਕੇਅਰ ਰੱਖੋ ਵੀ ਪਾਣੀ ਕਬੂਤਰ ਦੇ ਅੰਦਰ ਪੂਰਾ ਹੋਣਾ ਚਾਹੀਦਾ, ਪਾਣੀ ਤੋਂ ਬਿਨਾਂ ਸੁੱਕ ਜਾਂਦਾ, ਜਦੋਂ ਬੱਚਾ ਪਾਣੀ ਨਹੀਂ ਨਾ ਪੀਂਦਾ, ਹਾਂਜੀ, ਉਦੋਂ ਵੀ ਸੁੱਕ ਜਾਂਦਾ।
ਠੀਕ ਹੈ।
ਇਹ ਜਦੋਂ ਆਪਾਂ ਚੱਕ ਲੈਂਦੇ ਆ।
ਸੋਕੜੇ ਦਾ ਵੀ 100% ਸਹੀ ਇਲਾਜ।
100% ਜਮਾਂ 101% ਇਲਾਜ ਆ ਬਾਈ।
ਰਿਜ਼ਲਟ ਆਊਗਾ?
ਪੂਰਾ ਤਕੜਾ ਰਿਜ਼ਲਟ ਆਊਗਾ ਬਾਈ, ਪੂਰਾ।
ਠੀਕ।
ਕਬੂਤਰ ਨਾ ਮਰੂਗਾ ਬਾਈ ਸੁੱਕ ਕੇ।
ਹਾਂਜੀ।
ਇਹ ਆਪਣੀ ਗਾਰੰਟੀ ਹੈ।
ਤੇ ਆਪਣੇ ਕੋਲ ਮੇਨ ਬਾਈ ਕਿਹੜੇ ਵੀ ਜਾਨਵਰ ਬੈਠੇ ਆ, ਕਿਹੜੀ ਨਸਲ ਜ਼ਿਆਦਾ?